ਨਾਨਕ ਕਰਕੇ ਗੋਲੇ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਦਾਤੇ ਠਾਕੁਰ। ਓੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਵਤੀ ਜੀ ਸਾਹਿਬ। ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਿਆ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਹਰਿ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ Guru Granth Sahib Ji ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਆਪ ਜੀ ਦੇ ਦੱਸੇ ਮਾਰਗ ਤੇ ਚੱਲਦਿਆਂ ਆਪ ਜੀ ਦੇ ਪਿਆਰੇ ਗੁਰਸਿੱਖਾਂ ਨੇ ਵੱਡੀਆਂ ਸੇਵਾਵਾਂ, ਪੰਥ ਦੀਆਂ ਵੱਡੀਆਂ ਸੇਵਾਵਾਂ ਨਿਭਾਈਆਂ। ਦਾਤਾਰ ਪਾਤਸ਼ਾਹ ਜੀ, ਉਹ ਸੇਵਾਵਾਂ ਨਿਭਾਉਂਦੇ ਹੋਏ ਅੱਜ ਜੋ ਬੰਦੀ ਸਿੰਘ ਇਸ ਸਰਕਾਰ ਨੇ ਸਜ਼ਾਵਾਂ ਪੂਰੀਆਂ ਹੋਣ ਦੇ ਬਾਵਜੂਦ ਵੀ ਆਪਣੀਆਂ ਜੇਲ੍ਹਾਂ ਵਿੱਚ ਰੱਖੇ ਹੋਏ ਨੇ। ਦਾਤਾਰ ਪਾਤਸ਼ਾਹ ਜੀ, ਉਹ ਗੁਰੂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਆਪ ਜੀ ਦੀ 350 ਸਾਲਾ ਜੋ ਸ਼ਤਾਬਦੀ ਗੁਰੂ ਪਿਆਰੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਮਨਾ ਰਹੀਆਂ ਹਨ। ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਜੋਧੜੀ ਹੈ ਸਤਿਗੁਰੂ, ਜਿਨ੍ਹਾਂ ਵਾਸਤੇ ਆਪ ਜੀ ਨੇ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ ਵਡੋ ਕਲੋ ਮੈਂ ਸਾਕਾ।
ਕਲੋ ਮੈਂ ਸਾਕਾ।
ਇਹ ਜੋ ਸਾਕਾ ਇਸ ਯੁੱਗ ਵਿੱਚ ਵਾਪਰਿਆ ਦਾਤਾਰ ਪਾਤਸ਼ਾਹ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਇਹਨਾਂ ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਸੰਸਾਰ ਭਰ ਦੀਆਂ ਸੰਗਤਾਂ ਆਪ ਜੀ ਦੇ ਚਰਨਾਂ ਵਿੱਚ ਅਰਦਾਸਾਂ, ਬੇਨਤੀਆਂ ਜੋਧੜੀਆਂ ਕਰ ਰਹੀਆਂ। ਸਤਿਗੁਰੂ, ਬੰਦੀ ਸਿੰਘਾਂ ਦੀ ਰਿਹਾਈ ਆਪ ਜੀ ਆਪਣੇ ਕਰ ਕਮਲਾਂ ਦੁਆਰਾ ਇਸ ਸਰਕਾਰ ਨੂੰ ਸੁਚੇਤ ਕਰਦੇ ਹੋਏ ਦਾਤਾਰ ਪਾਤਸ਼ਾਹ ਜੀ, ਉਹ ਆਪ ਜੀ ਕਿਰਪਾ ਕਰੋ, ਬੰਦੀ ਸਿੰਘਾਂ ਦੀ ਰਿਹਾਈ ਕਰੋ। ਆਪ ਜੀ ਦੀਆਂ ਪਿਆਰੀਆਂ ਸੰਗਤਾਂ ਨੇ ਰਲ ਮਿਲ ਕੇ ਧੁਰ ਕੀ ਬਾਣੀ ਦੇ ਕੀਰਤਨ ਜਾਪ ਕੀਤੇ। ਸਤਿਗੁਰੂ, ਪੜ੍ਹੀ ਸੁਣੀ ਬਾਣੀ ਸੱਚਖੰਡ ਵਿਖੇ ਪ੍ਰਵਾਨ ਕਰਨਾ, ਪੜ੍ਹੀ ਸੁਣੀ ਬਾਣੀ ਆਈਆਂ ਸੰਗਤਾਂ ਦੇ ਹਿਰਦੇ ਵਿੱਚ ਵਸਾਉਣਾ। ਦਾਤਾਰ ਪਾਤਸ਼ਾਹ ਜੀਓ, ਸੰਗਤਾਂ ਦੀਆਂ ਅਰਦਾਸਾਂ, ਬੇਨਤੀਆਂ, ਜੋਦੜੀਆਂ ਪ੍ਰਵਾਨ ਕਰਨੀਆਂ, ਕਿਰਪਾ ਕਰਨੀ, ਰਹਿਮਤ ਕਰਨੀ, ਹਰ ਮੈਦਾਨ ਫਤਿਹ। ਦਾਤਾਰ ਪਾਤਸ਼ਾਹ ਜੀਓ, ਸਹੀ ਗੁਰਮੁਖ ਪਿਆਰੇ ਮੇਲੋ, ਜਿਨ੍ਹਾਂ ਨੂੰ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ, ਸੁਖ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਤੇ ਇਹ ਦਿਹਾੜਾ ਬੰਦੀ ਛੋੜ ਦਿਵਸ ਦੇ ਰੂਪ ਤੇ ਮਨਾਇਆ ਜਾਂਦਾ ਹੈ।
ਛੇਵੇਂ ਪਾਤਸ਼ਾਹ ਨੇ ਤੇ ਹਿੰਦੂ ਜਿਹੜੇ ਰਾਜਸਥਾਨ ਛੁਡਾ ਲਏ, ਪਰ ਅਸੀਂ ਅੱਜ ਸਰਕਾਰ ਪਾਸ ਗੁਰੂ ਅੱਗੇ ਅਰਦਾਸ ਕੀਤੀ ਹੈ ਕਿ ਸਾਡੇ ਜਿਹੜੇ ਬੰਦੀ ਸਿੰਘ ਨੇ, ਉਹਨਾਂ ਨੂੰ ਤੁਸੀਂ ਛੋੜ ਦਿਓ। ਬਹੁਤ ਦੇਰ ਹੋ ਗਈ, ਸਿੱਖਾਂ ਨਾਲ ਇਤਨਾ ਜ਼ੁਲਮ ਵਗੈਰਾ ਨਹੀਂ ਹੋਣਾ ਚਾਹੀਦਾ ਹੈ। ਔਰ ਉਹ ਹੱਕ ਰੱਖਦੇ ਨੇ, ਹੱਕ ਰੱਖਦੇ ਨੇ। ਜਿਹੜੀ ਇਹ ਮਾਫੀ ਵਾਲੀ ਗੱਲ ਕਰਦੇ ਨੇ, ਮਾਫੀ ਜਿਹੜਾ ਮੰਗ ਲੇਗਾ ਉਹ ਸਿੱਖ ਨਹੀਂ, ਤੇ ਸਿੱਖ ਕਦੇ ਮਾਫੀ ਨਹੀਂ ਮੰਗੇਗਾ। ਤੁਸੀਂ ਆਪਣੇ ਗੁਰੂ ਨੇ ਤੁਹਾਨੂੰ ਜੇ ਤਾਕਤ ਦਿੱਤੀ ਹੈ, ਤਾਕਤ ਦੀ ਵਰਤੋਂ ਕਰਕੇ ਮਾਨਵਤਾ ਦਾ ਭਲਾ ਕਰੋ। ਇਹ ਮੇਰੀ ਅੱਜ ਦੀ ਅਪੀਲ ਹੈ।
एक रिव्यू बैठक की बैठक एक बैठक भी होने वाली है, रिव्यू बैठक भी होने वाली है, क्या लगता है कि दिल्ली जो
ਹਾਂਜੀ, कौन सी रिव्यू बैठक है? हैं?
जो एक दिल्ली सरकार की बैठक।
देखिए, अगर रेखा गुप्ता नाम है ना, अगर रेखा गुप्ता आए तो ਇਹ ਜਿਹੜੀ ਰਿਹਾਈ ਹੈਗੀ, ਅਸੀਂ ਕੁੱਕੀ ਗਿੱਲ ਦੀ ਸ਼ੀਲਾ ਦੀਕਸ਼ਿਤ ਕੋਲੋਂ ਕਰਾ ਬੈਠੇ ਹਾਂ ਅੱਜ ਤੋਂ 15 16 ਸਾਲ 17 ਸਾਲ ਪਹਿਲਾਂ। ਰੇਖਾ ਗੁਪਤਾ ਵਾਸਤੇ ਜਿਹੜੀ ਮੀਟਿੰਗ ਹੋਣੀ ਹੈ, ਉਹਦੇ 'ਚ ਪਾਸ ਕਰਕੇ ਭੇਜਣਾ ਤੇ ਉਹਦੇ ਭੁੱਲਰ ਸਾਹਿਬ ਦੀ ਰਿਹਾਈ 5 ਮਿੰਟਾਂ 'ਚ ਹੋਏਗੀ। ਮੈਨੂੰ ਉਮੀਦ ਹੈ ਉਹ ਸਿੱਖਾਂ ਦਾ ਦਿਲ ਜਿੱਤਣ, ਆਪਣੇ ਬੰਦਿਆਂ ਦੀ ਪੋਲਿਟਿਕਸ ਤੇ ਨਾ ਜਾਣ। ਉਹ ਇਹ ਨਾ ਜਾਣ ਕਿ ਸਿੱਖ ਲੀਡਰਸ਼ਿਪ ਨੂੰ ਦਫਾ 4(1) ਲਾ ਕੇ ਤੇ ਮੈਂਬਰੀ ਤੋਂ ਖਾਰਜ ਕਰੀਏ। ਉਹਨਾਂ ਦਾ ਧਿਆਨ ਰੱਖਣ, ਆਪਣੀ ਗੱਲ ਕਰਨ, ਆਪਣੀ ਗੱਲ ਬਣਾਉਣ।
ਦੇਖੋ, ਅਸੀਂ ਹਰ ਸਾਲ ਇੱਥੇ ਅਰਦਾਸ ਕਰਨ ਆਉਂਦੇ ਹਾਂ ਔਰ ਇਹ ਸਾਡਾ ਰਾਈਟ ਹੈ। ਰਾਈਟ ਕੀ ਹੈ? ਸਾਨੂੰ ਛੇਵੇਂ ਪਾਤਸ਼ਾਹ ਜਦੋਂ ਕੈਦ ਹੋਏ ਸੀਗੇ ਗਵਾਲੀਅਰ ਦੀ ਜੇਲ੍ਹ 'ਚ ਜਹਾਂਗੀਰ ਦੇ ਵਕਤ, ਉਦੋਂ ਬਾਬਾ ਬੁੱਢਾ ਜੀ ਸ਼ਬਦ ਚੌਂਕੀ ਲੈ ਕੇ ਅੰਮ੍ਰਿਤਸਰ ਤੋਂ ਗਵਾਲੀਅਰ ਜਾਇਆ ਕਰਦੇ ਸਨ। ਗੁਰੂ ਨੇ ਅਰਦਾਸ ਸੁਣੀ, ਜਹਾਂਗੀਰ ਬਾਦਸ਼ਾਹ ਨੂੰ ਰਿਹਾ ਕਰਨਾ ਪਿਆ। ਸਾਡੇ ਬੰਦੀ ਸਿੰਘ ਜਿਹੜੇ ਜੇਲ੍ਹਾਂ 'ਚ ਬੈਠੇ ਨੇ, ਕਿਸੇ ਦਾ ਕਸੂਰ ਵੀ ਨਹੀਂ, ਝੂਠੇ ਪਰਚੇ ਪਾਏ ਨੇ। ਜੇ ਕਿਸੇ ਦਾ ਕਸੂਰ ਹੈ ਤੇ ਉਹ ਆਪਣੀ ਸਜ਼ਾ ਕੱਟ ਚੁੱਕੇ ਨੇ, 18 ਸਾਲ, 14 ਸਾਲ, 20 ਸਾਲ, 30 ਸਾਲ ਹੋ ਜਾਣ, ਤੁਸੀਂ ਪਰੋਲ ਵੀ ਨਾ ਦਿਓ। ਮੈਂ ਸਮਝਦਾ ਵਾਂ, ਔਰ ਜਿਹੜੀ ਸਰਕਾਰ ਨੇ ਵਾਅਦਾ ਕੀਤਾ ਸੀਗਾ 2019 ਚ, 8 ਸਿੰਘਾਂ ਦੇ ਨਾਂ ਦਿੱਤੇ ਸੀ ਕਿ ਇਹਨਾਂ ਨੂੰ ਰਿਹਾ ਕਰਾਂਗੇ, ਇਹਨਾਂ ਦੀ ਫਾਂਸੀ ਨੂੰ ਕਮਿਊਟ ਕਰ ਦਿਆਂਗੇ ਉਮਰ ਕੈਦ ਵਿੱਚ, ਉਸ ਤੋਂ ਵੀ ਸਰਕਾਰ ਬੈਕ ਟਰੈਕ ਕਰ ਗਈ ਹੈ। ਮੈਂ ਸਮਝਦਾ ਕਿ ਸਰਕਾਰ ਨੂੰ ਇਹ ਸੋਚਣਾ ਪਏਗਾ, ਇਸ ਮੁਲਕ ਦੇ ਵਿੱਚ ਦੋ ਕਾਨੂੰਨ ਨਹੀਂ ਚੱਲਣਗੇ। ਉਹ ਕਾਨੂੰਨ ਜਿਹੜਾ ਮੈਂ ਸਮਝਦਾ ਸਾਡੇ ਕਨਸਟੀਟਿਊਸ਼ਨ ਜਾਂ ਸਾਡੀ ਨਿਆਂਪਾਲਿਕਾ ਦਾ ਹੈ, ਉਹ ਸਾਰੇ ਧਰਮਾਂ ਤੇ ਇੱਕੋ ਜਿਹਾ ਲਾਗੂ ਹੋਏਗਾ, ਕੋਈ ਧਰਮ ਵੱਡਾ ਛੋਟਾ ਨਹੀਂ ਹੈ। ਸਰਕਾਰ ਨੂੰ ਇਹ ਫੈਸਲਾ ਲੈਣਾ ਪਏਗਾ ਔਰ ਅਸੀਂ ਇਸ ਵਾਸਤੇ ਹਮੇਸ਼ਾ ਜਦੋਜਹਿਦ ਕਰਾਂਗੇ।